ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਭਣ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੀਰ ਇਹ ਵਹਿੜਾਂ ਦੋਵੇਂ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਵਧੀਆ ਕਿਰਪਾ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਕੁਲਵਿੰਦਰ ਸਿੰਘ, ਪਿੰਡ ਲੰਗਿਆਣਾ, ਕੋਠੇ ਨਗਾਏ ਦੇ, ਬਾਘਾ ਪੁਰਾਣਾ ਤੋਂ ਦੋ ਕਿਲੋਮੀਟਰ ਹੈ, ਪੀਰ ਨਗਾਏ ਦੇ ਕੋਲੇ ਹੈ, ਪੀਰ ਨਗਾਹਾ ਜੀ।
ਠੀਕ ਆ। ਠੀਕ ਹੈ ਜੀ। ਹੂੰ ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ? ਪੀਰ ਨਿਗਾਹ ਨੇੜੇ ਰਹਿ।
ਹਾਂਜੀ,
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਅੱਠ ਛਿਆਸੀ ਜ਼ੀਰੋ ਛੱਤੀ ਬਵੰਜਾ,
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਆਪਾਂ ਨੂੰ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਮੋਗਾ ਜੀ, ਬਾਘਾ ਪੁਰਾਣਾ।
ਜ਼ਿਲ੍ਹਾ ਮੋਗਾ, ਤਹਿਸੀਲ। ਠੀਕ। ਇਧਰੋਂ ਸ਼ੁਰੂ ਕਰ ਦਈਏ ਵੈੜ ਤੋਂ ਜੀ।
ਹਾਂਜੀ, ਐਸ
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਆਪਣੇ ਘਰ ਦੀਆਂ ਹੀ ਆ ਦੋਵੇਂ ਜੀ ਵੈਸੇ?
ਹਾਂ, ਘਰ ਦੀ ਜੀ।
ਠੀਕ ਆ। ਕਿਹੜਾ ਸੂਆ ਸੂੰਦੀ ਹੈ ਜੀ ਇਹ ਵੈੜ?
ਇਹ ਤੀਜਾ ਸੂਆ ਜੀ,
ਤੀਜਾ ਸੂਆ ਸੂੰਦੀ ਆ। ਕਿੰਨਾ ਕੁ ਟਾਈਮ ਬਾਕੀ ਹੈ ਜੀ?
ਇਹਦੇ ਬਸ ਦੋ ਦਿਨ ਰਹਿ ਗਏ ਜੀ।
ਦੋ ਦਿਨ ਬਾਕੀ ਆ।
ਹਾਂਜੀ,
ਤੇ ਕਿੰਨਾ ਕੁ ਰਿਕਾਰਡ ਆਈ ਦੁੱਧ ਦਾ ਪਿਛਲੇ ਸੂਏ ਦਾ?
ਇਹਦਾ ਵੀਹ ਤੁਸੀਂ ਮੰਨ ਕੇ ਚੱਲੋ ਬਾਈ ਲੀਟਰ ਦੁੱਧ ਦਿੱਤਾ, ਵੀਹ ਨਾ ਦੇਵੇ ਸਾਡੀ ਵੱਛੀ।
ਠੀਕ ਆ, ਠੀਕ ਆ।
ਠੀਕ ਹੈ ਜੀ।
ਇਹ ਜਰਸੀ ਆ ਜਾਂਦੀ ਹੈ ਜੀ, ਕਾਲੇ ਰੰਗ 'ਚ ਬਈ ਜਰਸੀ ਆ ਜਾਂਦੀ ਆ।
ਹਾਂ, ਜਰਸੀ ਜਰਸੀ, ਹਾਂ ਸਾਡੀ ਘਰ ਦੀ ਵੱਛੀ ਇਹ ਰੱਖੀ, ਉਹ ਵੀ ਘਰ ਦੀ ਹੈਗਾ।
ਠੀਕ ਹੈ ਜੀ, ਠੀਕ ਆ। ਲੇਵਾ ਬਾਈ ਚੈੱਕ ਕਰਾਉਣੇ ਆਪਾਂ। ਲੇਵਾ ਬੜਾ ਕਮਾਲ ਦਾ ਤਿਆਰ ਕਰਿਆ ਬਾਈ, ਹੈਨਾ। ਮੁੱਠੀ ਵਾਲਾ ਬਾਈ ਥਣਾਂ, ਬਹੁਤ ਚੰਗਾ ਥਣਾਂ, ਚਾਰੇ ਥਣਾਂ ਹੈ, ਮੰਨ ਲਓ ਪੂਰੀ ਬਿੱਥੀ ਤੇ ਲੱਗਿਆ। ਬਾਕੀ ਲੇਵੇ ਦੀ ਜੇ ਫੀਟਿੰਗ ਦੀ ਗੱਲ ਕਰੀਏ, ਬਹੁਤ ਸੋਹਣਾ ਕਰਮਾਂ ਨੇ ਲੇਵਾ ਤਿਆਰ ਕਰਿਆ ਵਾ। ਜਿੱਡੀ ਆ ਬਾਈ ਓਡਾ ਹੀ ਲੇਵਾ ਲੱਗਿਆ, ਹਨਾ।
ਹਾਂ ਹਾਂ, ਆਏ ਆ ਵਧੀਆ, ਕੋਈ ਐ ਸੀ ਲਾ ਲਓ ਜਿੱਦਾਂ ਮਰਜ਼ੀ ਐ ਥਣ।
ਹੂੰ ਓਡਾ ਹੀ ਲੇਵਾ ਲੱਗਿਆ ਬਾਈ। ਹੂੰ ਚਵਾਈ ਫਿਰ ਹੱਥੀਂ ਕਰਦੇ ਸੀ ਕਿ ਜੀ?
ਹਾਂ, ਹੱਥੀ ਹੱਥੀ ਦੋ, ਇੱਕ ਇੱਧਰ ਬਹਿ ਕੇ ਇੱਕ ਉੱਧਰ ਬਹਿ ਕੇ, ਤੇ ਬਾਲਟੀ ਸਾਡੀ ਉਹ ਰੱਖੀ ਸੀ ਛੋਟੀ, ਯਾਨੀ ਕਿ ਵੀ ਚੌੜੀ ਵਾਲੀ।
ਠੀਕ ਆ, ਠੀਕ ਆ। ਲੇਵਾ ਬਾਈ ਚੈੱਕ ਕਰੋ, ਬਹੁਤ ਕਮਾਲ ਦਾ ਕਰਮ ਵਾਲੀ ਦਾ ਤਿਆਰ ਕਰਿਆ ਵਾ।
ਹਾਂਜੀ,
ਖੋਲ ਦੋ ਬਾਈ। ਗਰਮੀ ਗੁਰਮੀ ਤਾਂ ਬਾਈ ਬਿਲਕੁਲ ਨਹੀਂ ਮੰਨਦੀ ਹੁੰਦੀ।
ਨਾ ਨਾ, ਇਹ ਨਹੀਂ, ਇਹ ਜਮਾਂ ਨਹੀਂ ਮੰਨਦੀ ਗੱਲ।
ਹੂੰ ਗਰਮੀ ਬਾਈ ਬਿਲਕੁਲ ਨਹੀਂ ਮੰਨਦੀਆਂ, ਕਿਉਂਕਿ ਫੈਟ ਚੰਗੀ ਉਹ ਮੱਝਾਂ ਵਰਗੇ ਦੁੱਧ ਹੁੰਦਾ। ਉਹ ਫੈਟ ਫੂਟ ਚੰਗੀ ਸੀ ਬਾਈ।
ਹਾਂਜੀ ਹਾਂਜੀ, ਹਾਂ ਹਾਂ, ਸਾਢੇ ਚਾਰ ਪੰਜ।
ਠੀਕ ਆ, ਠੀਕ ਆ, ਠੀਕ ਆ ਬਾਈ।
ਇਹ ਨਾ ਬ੍ਰਦਰ ਨੂੰ ਦਿੱਤੀ ਵੀ ਸੀਗੀ, ਅੱਗੇ ਪਸ਼ੂ ਵੇਚੇ ਮੈਂ ਜਿਹੜੇ ਘਰ ਦੇ ਸੀ, ਉਹ ਇੱਕ ਰਹਿ ਗਈ ਸੀਗੀ।
ਹੂੰ ਤੋਰ ਲਈ ਮੜੀ ਇੱਧਰ ਨੂੰ ਤੋਰ। ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਆ। ਬਾਕੀ ਪਲੀ ਵੀ ਫੁੱਲ ਆ, ਚੰਗੀ ਆ, ਬਰੀਡ ਇੱਕ ਨੰਬਰ ਆ ਬਾਈ। ਜਰਸੀ ਆ ਜਾਂਦੀ ਹੈਗੀ। ਫੇਸ ਆਪਾਂ ਨੇੜੇ ਤੋਂ ਚੈੱਕ ਕਰਵਾਉਣਾ, ਮਾੜਾ ਜਿਹਾ ਰੋਕਿਓ ਬਾਈ। ਫੇਸ ਚੈੱਕ ਕਰੋ, ਲੈ ਛੋਟਾ ਛੋਟਾ ਕਰਨਾ, ਬੁੱਧੀ ਬਾਦੀ ਫੁੱਲ ਕਮਾਲ ਦੀ ਆ। ਸੀਮਨ ਦਾ ਤਾਂ ਨਹੀਂ ਪਤਾ ਜਿਹੜਾ ਰਖਾਇਆ।
ਨਹੀਂ ਜੀ, ਨਹੀਂ ਨਹੀਂ,
ਠੀਕ ਆ, ਸੀਮਨ ਦਾ ਬਾਈ ਕਹਿੰਦੇ ਪਤਾ ਨਹੀਂ ਜਿਹੜਾ ਰਖਾਇਆ ਵਗਾ। ਬਾਕੀ ਜੇ
ਬਟ ਡਾਕਟਰ ਤੋਂ ਸਰਕਾਰੀ ਤੋਂ ਟੀਕਾ ਭਰਾਇਆ ਸੀਗਾ, ਆਪਾਂ ਪੁੱਛਿਆ ਨਹੀਂ, ਐਵੇਂ ਆਪਾਂ ਆਖੀਏ।
ਠੀਕ ਆ। ਹੂੰ ਤੇ ਕੀ ਮੁੱਲ ਆ ਬਾਈ ਫਿਰ ਦੇਣ ਲੈਣੇ ਦਾ?
ਮੁੱਲ ਇਹਦਾ ਜੀ ਕੋਈ ਅੱਸੀ ਨਹੀਂ, ਕੋਈ ਕੁਛ ਨਹੀਂ, ਸੱਤਰ ਹਜ਼ਾਰ ਰੁਪਈਆ ਜੀ।
ਸੱਤਰ ਹਜ਼ਾਰ ਰੁਪਏ ਜੀ।
ਹਾਂਜੀ ਹਾਂਜੀ, ਸੱਤਰ ਹਜ਼ਾਰ,
ਕੋਈ ਮੁੱਲ ਬਾਈ ਕਹਿੰਦੇ ਅੱਸੀ ਨਹੀਂ, ਕੋਈ ਪਚਾਸੀ ਨਹੀਂ, ਸੱਤਰ ਹਜ਼ਾਰ ਦੀ ਆਪਾਂ ਵੈੜ ਆਪਾਂ ਦੇ ਦੇਣੀ ਆ ਬਾਈ।
ਹਾਂਜੀ ਸੱਤਰ ਹਜ਼ਾਰ ਰੁਪਈਆ
ਬਾਕੀ ਥਣਾਂ ਦੀ ਕੁਆਲਿਟੀ ਦੀ ਗੱਲ।
ਤੇ ਬਾਈ ਲੀਟਰ ਦੁੱਧ ਦੀ ਗਾਰੰਟੀ ਹੈ, ਯਾਨੀ ਕਿ ਵੀਹ ਮੰਨ ਕੇ ਚੱਲੋ ਤੁਸੀਂ।
ਠੀਕ ਆ, ਠੀਕ ਆ ਬਾਈ।
ਹਾਂ ਠੀਕ ਹੈ ਜੀ।
ਅੱਗੇ ਬਾਈ ਦੋ ਨੰਬਰ ਤੇ ਇਹ ਕਿਹੜਾ ਸੂਆ ਹੁੰਦੀ ਹੈ?
ਹਾਂਜੀ, ਇਹ ਇਹ ਤੀਜਾ।
ਤੀਜਾ ਸੂਆ ਸੂੰਦੀ ਹੈਗੀ।
ਹਾਂ,
ਤੇ ਕਿੰਨੇ ਟਾਈਮ ਦੀ ਗੱਭਣ ਜਾਂ?
ਇਹ ਦੋ ਮਹੀਨੇ ਰਹਿ ਗਏ ਇਹਦੇ ਸੂਣ ਚ।
ਦੋ ਮਹੀਨੇ।
ਹਾਂ, ਦੋ ਮਹੀਨੇ, ਤੇ ਇੱਕ ਟਾਈਮ ਕਰਤੀ ਕੱਲ ਦੀ।
ਠੀਕ ਆ, ਇੱਕ ਟਾਈਮ ਕਰਤੀ।
ਹਾਂਜੀ, ਬੱਤੀ ਲੀਟਰ ਦੁੱਧ ਸੀ ਇਹ ਥੱਲੇ, ਸੱਜਰ ਥੱਲੇ
ਠੀਕ ਆ, ਐਤਕੀ ਤੁਹਾਨੂੰ ਕਿੰਨੀ ਕੁ ਉਮੀਦ ਹੈ ਜੀ?
ਇਹ ਬੱਤੀ ਲੀਟਰ, ਬੱਤੀ ਤੇਤੀ ਸੱਜਰ ਨੇ।
ਠੀਕ ਆ, ਉਨੀ ਕੁ ਦੀ ਐਤਕੀ ਉਮੀਦ ਆ।
ਠੀਕ ਹੈ। ਹਾਂ, ਹੂੰ ਆਹ ਦੇਖੋ ਜੀ, ਇੱਥੇ ਆਉਂਦੀ ਉਹ ਫੁੱਲ ਆ, ਯਾਨੀ ਕੱਦ ਟੱਪ
ਲੰਮੀ ਲੰਮੀ ਬਹੁਤ ਆ, ਮਾੜਾ ਜਿਹਾ ਕੱਦ ਚੈੱਕ ਕਰਵਾ ਦਿਓ। ਤੁਹਾਡਾ ਕਿੱਡਾ ਕੱਦ ਹੋਊਗਾ? ਫੁੱਲ। ਕਿੰਨਾ ਹੈ ਕੱਦ ਆ ਤੁਹਾਡਾ ਵੈਸੇ?
ਕਿਤੇ ਦੇਖਿਆ ਨਹੀਂ ਆਪਾਂ, ਮਿਣਿਆ ਨਹੀਂ ਐਵੇਂ ਆਖੀ।
ਠੀਕ ਹੈ ਬਾਈ, ਬਰੀਡ ਬਾਈ ਚੈੱਕ ਕਰੋ, ਪਿਓਰ ਐਚ ਐਫ ਆ ਬਾਈ।
ਹੂੰ ਬਰੀਡਾਂ ਪੂਰੀ ਸੈਕਸਡ ਸੀਮਨ ਆ ਇਹਦੇ ਲੱਗਾ ਵਾ।
ਠੀਕ, ਸੈਕਸਡ ਸੀਮਨ ਲੱਗਿਆ ਵਾ।
ਠੀਕ ਹੈ, ਹਾਂ ਸੈਕਸਡ, ਹਾਂ ਬੀਮਾ ਹੋਇਆ ਵਾ, ਇਹ ਘਰ ਦੀ ਹੈ ਮੇਰੀ, ਜਿਹੜੀ ਘਰ ਦੀਆਂ ਅੱਗੇ ਪਾਈ ਸੀ ਵੀਡੀਓ, ਉਹਦੇ 'ਚ ਇਹ ਰਹਿ ਗਈ ਸੀ।
ਫੇਸ ਚੈੱਕ ਕਰੋ ਬਾਈ। ਹੂੰ, ਠੀਕ ਆ, ਠੀਕ ਹੈ,
ਆਹ ਮੇਰੇ ਬ੍ਰਦਰ ਦੀ ਹੈ, ਇਹ ਦੂਜੇ ਘਰੋਂ ਲਿਆ ਕੇ ਬੱਧੀ ਹੈ, ਇਹ ਵੀ ਘਰ ਦੀ ਹੈ, ਉਹਨੇ ਵੇਚ ਦੇਣੀਆਂ, ਮੈਂ ਵੀ ਵੇਚ ਦੇਣੀਆਂ।
ਠੀਕ ਹੈ, ਠੀਕ ਹੈ ਬਾਈ,
ਪੰਜ ਪਸ਼ੂ ਸੀਗੇ, ਸਾਰੇ ਵੇਚ ਗਏ ਸੀ, ਇਹ ਰਹਿ ਗਈ ਇਕੱਲੀ।
ਠੀਕ ਆ।
ਇਹ ਪੰਜ ਹਜ਼ਾਰ ਵੀ ਪਾਇਆ ਸੀ ਸਾਈ ਦਾ, ਪੰਜ ਹਜ਼ਾਰ ਰੁਪਈਆ ਉਦੋਂ ਮੁੜ ਕੇ ਆਇਆ ਨਹੀਂ, ਰਹਿ ਗਈ ਤਾਂ ਵੀਡੀਓ 'ਚ ਪਾਉਣ ਲੱਗਾ ਇਹ ਵੇਚਣੀ।
ਹੂੰ, ਠੀਕ ਆ ਬਾਈ।
ਠੀਕ ਹੈ, ਪੂਰੀ ਵਧੀਆ ਜੀ, ਨਾ ਇਹਦੇ ਨਿਆਣਾ ਪਾਉਣ ਦੀ ਲੋੜ ਨਾ ਉਹਦੇ, ਜਿਵੇਂ ਮਰਜ਼ੀ ਆ ਦੇਖੋ, ਕੋਈ ਚੱਕਰ ਨਹੀਂ ਹਲੋ, ਕੋਈ ਚੱਕਰ ਨਹੀਂ, ਨੋ
ਬਾਕੀ ਚਵਾਈ ਚਵਾਈ ਕਿਵੇਂ ਲੱਗੀ? ਠੀਕ ਆ, ਲੈ ਬਾਈ ਚੈੱਕ ਕਰੋ, ਥਣ ਬਹੁਤ ਚੰਗਾ ਜੀ ਹਨਾ, ਮੁੱਠੀ ਵਾਲਾ ਥਣਾ। ਬਾਕੀ ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰੋ, ਬਹੁਤ ਚੰਗੀਆਂ। ਲੇਵਾ ਵੀ ਕਰਮ ਵਾਲੀ ਦਾ ਬਹੁਤ ਚੰਗਾ। ਬਣਦੀ ਬਣਦੀ ਕਿਵੇਂ ਆ ਸ਼ਾਮ ਤੱਕ?
ਪੂਰੀ ਵਧੀਆ।
ਠੀਕ ਆ, ਹੁਣ ਕਿੰਨੇ ਕੁ ਦੁੱਧ ਤੇ ਚੱਲੀ ਜਾਂਦੀ ਹੈ ਇਸ ਟਾਈਮ?
ਹਾਂ, ਹੁਣ ਤਕਰੀਬਨ ਇਸ ਟਾਈਮ ਜਾਣੀ ਬਿਨਾਂ ਤੂੜੀ ਤੋਂ ਖੁਰਾਕ ਖਰੂਕ ਦੀ ਬੰਦ ਹੈ, ਚਾਰ ਕਿਲੋ ਦੁੱਧ ਇੱਕ ਟਾਈਮ ਦਾ ਹੁਣ, ਜਾਣੀ ਕਿ ਛੱਡੀ ਜਾਂਦੇ ਆ ਡਰਾਈ।
ਇੱਕ ਟਾਈਮ ਦਾ। ਠੀਕ ਆ, ਮਤਲਬ ਡਰਾਈ ਵਾਲਾ ਟਾਈਮ ਆ ਗਿਆ।
ਹਾਂ, ਡਰਾਈ ਡਰਾਈ।
ਠੀਕ ਆ, ਖੋਲ ਦੋ ਜੀ ਇਹਨੂੰ ਵੀ। ਕੱਦ ਬਾਈ ਇਹਦਾ ਵੀ ਫੁੱਲ ਚੰਗਾ, ਬਾਕੀ ਬਰੀਡ ਚੰਗੀ ਐ, ਐਚ ਐਫ ਬਰੀਡ ਆ ਬਈ ਪਿਓਰ। ਬਾਕੀ ਬਾਈ ਕਹਿੰਦਾ ਸੈਕਸਡ ਸੀਮਨ ਲੱਗਾ ਵਾ, ਚੰਗਾ ਬਾਈ ਨੇ ਸੀਮਨ ਲਵਾਇਆ ਗਾ। ਪਲੀ ਵੀ ਦੇਖੋ ਬਾਈ, ਲੰਮੀ ਲੰਮੀ ਫੁੱਲ ਆ, ਬਰੀਡ ਫੁੱਲ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰੋ, ਫੁੱਲ ਬੋਦੀ ਬਾਦੀ ਕਮਾਲ ਦੀ ਹੈਗੀ।
ਆ ਜਾ ਪੁੱਤ ਆ ਜਾ।
ਤੋਰਾ ਤਾਰਾ ਵੀ ਜੇ ਗੱਲ ਕਰੀਏ ਨਾ ਬੈਠ ਦਾ ਇੱਕ ਨੰਬਰ ਆ। ਬਾਕੀ ਬਾਈ ਨੇ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ ਗਿਆ, ਐਤਕੀ ਬਾਈ ਕਹਿੰਦਾ ਚੰਗੀ ਉਮੀਦ ਹੈਗੀ। ਤੇ ਬਾਈ ਇਹਦਾ ਕੀ ਮੁੱਲ ਆ ਫਿਰ ਦੇਣ ਲੈਣਾ?
ਇਹਦਾ ਇੱਕ ਲੱਖ ਰੁਪਈਆ ਜੀ, ਇੱਕ ਲੱਖ ਹੀ ਪਹਿਲੀ ਵੀਡੀਓ 'ਚ ਕੀਤਾ ਸੀ, ਇੱਕ ਲੱਖ।
ਇੱਕ ਲੱਖ। ਠੀਕ ਆ, ਇੱਕ ਲੱਖ ਰੁਪਈਆ ਬਾਈ ਕਹਿੰਦਾ ਮੁੱਲ ਆ।
ਹਾਂਜੀ
ਬਾਕੀ ਮਾਨਤਾਨ ਹੋ ਜਾਊਗਾ ਆਏ ਗਏ ਦਾ ਜੀ?
ਹਾਂਜੀ ਹਾਂਜੀ ਹੋ ਜਾਊਗਾ।
ਆਏ ਗਏ ਦਾ ਬਾਈ ਕਹਿੰਦੇ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ। ਇੱਕ ਲੱਖ ਰੁਪਈਆ ਮੁੱਲ ਕਰਿਆ। ਬਾਕੀ ਥਣਾਂ ਦੀ ਗੱਲ ਕਰੀਏ, ਬਹੁਤ ਸੋਹਣਾ ਥਣ ਲੱਗਿਆ, ਪੂਰੀ ਵਿੱਥੀ ਥਣਾ, ਗੁਲਾਬੀ ਗੁਲਾਬੀ ਥਣ ਲੱਗਾ ਵਾ ਕਰਮਾਂ ਵਾਲੀ ਦੇ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।